NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਰੈਡੀਸਨ ਬਲੂ ਹੋਟਲ ਐਮਬੀਡੀ ਲੁਧਿਆਣਾ ਨੇ ਆਪਣੀ ਬਾਰ੍ਹਵੀਂ ਵਰ੍ਹੇਗੰਢ ਕਮਿਊਨਿਟੀ ਸੇਵਾ ਨੂੰ ਸਮਰਪਿਤ ਸਾਰਥਕ ਉਤਸਵ ਨਾਲ ਮਨਾਈ। ਸਮਾਜ ਨੂੰ ਵਾਪਸ ਦੇਣ ਦੀ ਆਪਣੀ ਵਚਨਬੱਧਤਾ ਦੇ ਹਿੱਸੇ ਵਜੋਂ ਹੋਟਲ ਨੇ do good foundation ਦੇ ਸਹਿਯੋਗ ਨਾਲ ਇੱਕ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਪ੍ਰੋਗਰਾਮ ਦੀ ਮੇਜ਼ਬਾਨੀ ਕੀਤੀ। ਇਸ ਪ੍ਰੋਗਰਾਮ ਨੇ ਫਾਊਂਡੇਸ਼ਨ ਦੇ ਪੱਚੀ ਉਤਸ਼ਾਹੀ ਬੱਚਿਆਂ ਨੂੰ ਇਕੱਠਾ ਕੀਤਾ, ਜਿਸ ਨਾਲ ਇਸ ਦਿਨ ਨੂੰ ਉਹਨਾਂ ਲਈ ਯਾਦਗਾਰੀ ਬਣਾਇਆ ਗਿਆ। ਅਸ਼ੋਕ ਮਲਹੋਤਰਾ ਚੈਰੀਟੇਬਲ ਟਰਸਟ ਦੀ ਸਰਪ੍ਰਸਤੀ ਹੇਠ ਆਯੋਜਿਤ ਬੱਚਿਆਂ ਲਈ ਦੁਪਹਿਰ ਦੇ ਖਾਣੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ, ਜੋ ਖੁਸ਼ੀ ਅਤੇ ਨਿੱਘ ਫੈਲਾਉਣ ਲਈ ਹੋਟਲ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਹ ਉਤਸਵ ਗਤੀਵਿਧੀਆਂ ਅਤੇ ਮਨੋਰੰਜਨ ਦਾ ਇੱਕ ਆਨੰਦਮਈ ਮਿਸ਼ਰਣ ਸੀ। ਸਮਾਗਮ ਦੀ ਸ਼ੁਰੂਆਤ ਰਸਮੀ ਕੇਕ ਕੱਟ ਕੇ ਕੀਤੀ ਗਈ, ਜੋ ਕਿ ਹੋਟਲ ਦੇ ਮੀਲ ਪੱਥਰ ਦਾ ਇੱਕ ਪ੍ਰਤੀਕ ਹੈ। ਇਸ ਤੋਂ ਬਾਅਦ ਗ੍ਰੀਟਿੰਗ ਕਾਰਡ ਮੇਕਿੰਗ ਸੈਸ਼ਨ ਦੌਰਾਨ ਬੱਚਿਆਂ ਨੇ ਆਪਣੀ ਰਚਨਾਤਮਕਤਾ ਦਾ ਪ੍ਰਦਰਸ਼ਨ ਕੀਤਾ। ਹੋਰ ਦਿਲਚਸਪ ਗਤੀਵਿਧੀਆਂ ਨੇ ਇਹ ਯਕੀਨੀ ਬਣਾਇਆ ਕਿ ਬੱਚੇ ਹਰ ਪਲ ਦਾ ਆਨੰਦ ਉਠਾਉਣ ਅਤੇ ਆਪਣੀ ਖੁਸ਼ੀ ਅਤੇ ਸਦਭਾਵਨਾ ਨੂੰ ਉਤਸ਼ਾਹਿਤ ਕਰਨ। ਇਸ ਮੌਕੇ ਤੇ ਬੋਲਦੇ ਹੋਏ ਨੀਲਬ ਚੁੱਗ, ਜਨਰਲ ਮੈਨੇਜਰ, ਰੈਡੀਸਨ ਬਲੂ ਹੋਟਲ ਐਮਬੀਡੀ ਲੁਧਿਆਣਾ ਨੇ ਕਿਹਾ ਕਿ ਇਹਨਾਂ ਨੌਜਵਾਨ ਰੂਹਾਂ ਦੇ ਜੀਵਨ ਵਿੱਚ ਬਦਲਾਅ ਲਿਆ ਕੇ ਸਾਡੀ ਬਾਰ੍ਹਵੀਂ ਵਰ੍ਹੇਗੰਢ ਮਨਾਉਣਾ ਸਨਮਾਨ ਦੀ ਗੱਲ ਹੈ। ਐਮਬੀਡੀ ਸਮੂਹ ਵਿਖੇ ਅਸੀਂ ਕਮਿਊਨਿਟੀ ਨੂੰ ਵਾਪਸ ਦੇਣ ਦੀ ਸ਼ਕਤੀ ਵਿੱਚ ਮਜ਼ਬੂਤੀ ਨਾਲ ਵਿਸ਼ਵਾਸ ਕਰਦੇ ਹਾਂ ਅਤੇ ਅੱਜ ਦਾ ਸਮਾਗਮ ਸਾਡੀਆਂ ਕਦਰਾਂ ਕੀਮਤਾਂ ਦਾ ਪ੍ਰਤੀਬਿੰਬ ਹੈ। ਅਸੀਂ ਇਸ ਸਮਾਗਮ ਨੂੰ ਸਫਲ ਬਣਾਉਣ ਲਈ do good foundation ਅਤੇ ਅਸ਼ੋਕ ਮਲਹੋਤਰਾ ਚੈਰੀਟੇਬਲ ਟਰਸਟ ਦੇ ਸਹਿਯੋਗ ਲਈ ਧੰਨਵਾਦੀ ਹਾਂ। ਰੈਡੀਸਨ ਬਲੂ ਹੋਟਲ ਐਮਬੀਡੀ ਲੁਧਿਆਣਾ ਪ੍ਰਾਹੁਣਚਾਰੀ ਅਤੇ ਭਾਈਚਾਰਕ ਸ਼ਮੂਲੀਅਤ ਵਿੱਚ ਆਪਣੀ ਉੱਤਮਤਾ ਦੀ ਵਿਰਾਸਤ ਨੂੰ ਜਾਰੀ ਰੱਖਦਾ ਆ ਰਿਹਾ ਹੈ। ਹੋਟਲ ਅਜਿਹੇ ਮੌਕੇ ਪੈਦਾ ਕਰਨ ਲਈ ਵਚਨਬੱਧ ਹੈ ਜੋ ਖੁਸ਼ੀ ਲਿਆਉਂਦੇ ਹਨ ਅਤੇ ਸਮਾਜ ਵਿੱਚ ਸਕਾਰਾਤਮਕ ਯੋਗਦਾਨ ਪਾਉਂਦੇ ਹਨ।